ਅੱਜ ਮੇਰਾ ਵੀ ਕੁਲਸਾਇਲ ਖੜਾ ਅੱਜ ਮੇਰਾ ਵੀ ਇयां ਫਿਲ ਖੜਾ ਹੋਰ ਖਾਸ ਕਰਕੇ ਦਾਨੀ ਭਰਾਵਾਂ ਦਾ ਬੜਾ ਰੋਲ ਹੈ ਜਿਨ੍ਹਾਂ ਨੇ ਇੰਨਾ ਪਿਆਰ ਨੂੰ ਸਰਾਇਆ ਦਾਨੀ ਸਜਣਾ ਕੇ ਫੀਲ ਹੈ ਕਿ ਜਿਹੜਾ ਦਾਨ ਆ ਹੋਰ ਬੰਦ ਕੀਤਾ ਜਾਵੇ ਕਿਉਂਕਿ ਧੀ ਕੋਲ ਜਿੰਨਾ ਵੀ ਸਮਾਨ ਸੀਗਾ ਉਹ ਲੋੜ ਤੋਂ ਵੱਧ ਹੋ ਚੁੱਕਾ ਤੇ ਇਹਨਾਂ ਦੇ ਘਰ ਪਰੌਣ ਤੋਂ ਤੱਕ ਵੀ ਜਿਹੜੀ ਆ ਉਹ ਲੋਕਾਂ ਦੀ ਸੇਵਾ ਕਰਦੀ ਆ ਤੇ ਆਪਾਂ ਪੀਰਾਂ ਦੇ ਤੌਰ ਤੇ ਕੰਮ ਕਰਦੇ ਆ ਇਹ ਦੋ ਦੋ ਚੀਜ਼ ਬਹੁਤ ਵੱਲੇ ਮਾਸਲੇ ਕਹਿੰਦੇ ਨੇ ਕਿ ਜਿਸ ਦਾ ਕੋਈ ਨਹੀਂ ਹੁੰਦਾ ਉਸ ਦਾ ਰੱਬ ਹੁੰਦਾ ਤੇ ਰੱਬ ਕਦੋਂ ਕਿਸ ਦੇ ਦਿਲ ਦੇ ਵਿੱਚ ਵਸ ਜਾਵੇ ਇਹ ਕੁਝ ਨਹੀਂ ਕਹਿ ਸਕਦੇ ਇੱਕ ਪੁਲਿਸ ਮੁਲਾਜ਼ਮ ਜਿਸ ਦਾ ਨਾਂ ਦਲਜੀਤ ਸਿੰਘ ਹੈ ਉਹੀ ਇਸ ਗਰੀਬ ਪਰਿਵਾਰ ਦੇ ਲਈ ਮਸੀਹਾ ਬਣ ਕੇ ਆਇਆ ਹੈ ਗਰੀਬ ਪਰਿਵਾਰ ਦੇ ਵੱਲੋਂ ਆਪਣੀ ਧੀ ਦਾ ਵਿਆਹ ਰੱਖ ਦਿੱਤਾ ਗਿਆ ਸੀ ਪਰ ਪੈਸੇ ਦਾ ਇੱਕ ਵੀ ਨਹੀਂ ਸੀ ਉਹਨਾਂ ਦੇ ਕੋਲ ਕਿ ਉਹ ਆਪਣੀ ਧੀ ਦਾ ਵਿਆਹ ਕਰ ਸਕਣ ਜਿਸ ਦੇ ਚੱਲਦੇ ਆ ਗਰੀਬ ਪਰਿਵਾਰ ਨੇ মিডিਆ ਨੂੰ ਬੁਲਾਇਆ মিডিਆ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਮਦਦ ਦੀ ਗੋਹਾਲ ਲਗਾਈ ਤਾਂ ਦਲਜੀਤ ਸਿੰਘ ਪੁਲਿਸ ਮੁਲਾਜ਼ਮ ਧੀ ਦਾ ਮਾਮਾ ਬਣ ਕੇ ਆਇਆ ਜਿਸ ਨੇ ਕੀ ਮਾਮਾ ਬਣ ਕੇ ਵਿਆਹ ਦੀਆਂ ਸਾਰੀਆਂ ਰਸਮਾਂ ਅਦਾ ਕੀਤੀਆਂ ਇੱਥੋਂ ਤੱਕ ਕਿ ਕਾਂਗਰਸ ਦੇ ਸ਼ਾਸਨ ਗੁਰਜੀਤ ਔਜਲਾ ਨੇ ਵੀ ਗਰੀਬ ਪਰਿਵਾਰ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਅਤੇ ਜੋ ਕਿ ਗਰੀਬ ਪਰਿਵਾਰ ਦੀ ਜਿੰਨੀ ਹੋ ਸਕਦੀ ਸੀ ਮਦਦ ਕੀਤੀ ਇਥੋਂ ਤੱਕ ਕਿ ਐਨ ਆਰ ਆਈ ਭਰਾਵਾਂ ਦੇ ਵੱਲੋਂ ਵੀ ਵਿਦੇਸ਼ਾਂ ਤੋਂ ਮਦਦ ਭੇਜੀ ਗਈ ਹੈ ਪੂਰਾ ਪੰਜਾਬ ਇਸ ਗਰੀਬ ਪਰਿਵਾਰ ਦੇ ਹੱਕ ਦੇ ਵਿੱਚ ਆ ਖੜਿਆ ਐਨੀ ਕੁ ਮਦਦਾਈ ਹਰ ਪਾਸੇ ਤੋਂ ਕਿ ਲੋਕਾਂ ਨੇ ਇਸ ਧੀ ਦਾ ਵਿਆਹ ਕੋਠੇ ਤੇ ਚੜ ਕੇ ਵੇਖਿਆ ਤਾਂ ਇਸ ਗਰੀਬ ਪਰਿਵਾਰ ਨੇ ਆਪਣੀ ਧੀ ਦਾ ਵਿਆਹ ਗੱਜ ਵੱਜ ਕੇ ਕਿਤਾ ਤੇ ਹਰ ਇੱਕ ਦੇ ਚਿਹਰੇ ਤੇ ਵੱਖਰੇ ਹੀ ਰੌਣਕ ਸੀ ਭਾਵੇਂ ਉਹ ਵਿਆਹ ਵਾਲੀ ਕੁੜੀ ਹੀ ਕਿਉਂ ਨਾ ਹੋਵੇ ਜੱਦ ਰੂਜ ਦੇ ਮਾਪੇ ਹੀ ਕਿਉਂ ਨਾ ਹੋਣ ਕਿਉਂਕਿ ਇਸ ਗਰੀਬ ਪਰਿਵਾਰ ਦਾ ਇਹ ਕਹਿਣਾ ਕਿ ਅਸੀਂ ਤਾਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਅਸੀਂ ਆਪਣੀ ਧੀ ਦਾ ਵਿਆਹ ਇਸ ਤਰ੍ਹਾਂ ਗੱਜ-ਵੱਜ ਕੇ ਕਰਾਂਗੇ ਕਿਉਂਕਿ ਸਾਡੇ ਕੋਲ ਤਾਂ ਪੈਸੇ ਹੀ ਨਹੀਂ ਸੀ ਪਰ ਐਨੀ ਕੋ ਮਦਦ ਆਈ ਐਨੀ ਕੋ ਐਨਆਰਆਈ ਭਰਾਵਾਂ ਜੋ ਕਿ ਗੁਰਜੀਤ ਔਜਲਾ ਸਾਥਨ ਨੇ ਕਾਂਗਰਸ ਦੇ ਅਤੇ ਦਲਜੀਤ ਸਿੰਘ ਇਸ ਪੁਲਿਸ ਮੁਲਾਜ਼ਮ ਦੀ ਮਦਦ ਦੇ ਸਦਕਾ ਅਸੀਂ ਅੱਜ ਆਪਣੀ ਧੀ ਦਾ ਵਿਆਹ ਗੱਜ-ਵੱਜ ਕੇ ਕਰ ਰਹੇ ਹਾਂ ਆਪ ਫਿਰ ਸੁਣਦੇ ਹਾਂ ਵਿਆਹ ਵਾਲੀ ਕੁੜੀ ਦਾ ਤੇ ਉਸਦੇ ਮਾਪਿਆਂ ਦਾ ਅਤੇ ਜਿਸ ਦੇ ਵੱਲੋਂ ਇਹ ਸਾਰੀ ਮਦਦ ਕੀਤੀ ਗਈ ਸਾਰੀਆਂ ਰਸਮਾਂ ਨਿਭਾਈਆਂ ਗਈਆਂ ਦਲਜੀਤ ਸਿੰਘ ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ ਹੈ ਤੁਸੀਂ ਵੀ ਸੁਣੋ ਮੇਰਾ ਨਾਂ ਕੰਤੀਆ ਕੀ ਕਿਹਾ ਵਿਆਹ ਜੇਤੀ ਨਾ ਆਵਾ ਜੇਤੀ ਨਾ ਕੋਣ ਹੈ ਤੁਹਾਡੀ ਹਾਂ ਦੇਖੀ ਕੀ ਹੋਇਆ ਦੱਸੋ ਬਹੁਤ ਆੜੇ ਤਕਰੀਬੀ ਸੀ ਤੇ ਕੋਲ ਤਾਂ ਪਰਮ ਨੇ ਸਾਥ ਦਿੱਤਾ ਅੱਜ ਮੈਂ ਚੋਨੀਆ ਮੈਂ ਹਾਡੇ ਨਾਲ ਕੋਈ ਥਰਾਵੇ ਅੱਜ ਮੇਰਾ ਵੀਰ ਕੁਲਸਰਾਲ ਖੜਾ ਅੱਜ ਮੇਰਾ ਵੀਰ ਯਾਮ ਪੀਰ ਖੜਾ ਚਲੋ ਇਹ ਤਨਵਾਦ ਉਹਨਾਂ ਦਾ ਕਰਦੇ ਆ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਜੇ ਨਾ ਹਰ ਸਾਥ ਦਿੱਤਾ ਵਾ ਕਿਤੇ ਚੀ ਦੀ ਕਮੀ ਨਹੀਂ ਦੇਗੀ ਨਹੀਂ ਇਹ ਗੱਲ ਚ ਕਮੀ ਨਹੀਂ ਰਹੇਗੀ ਬਸ ਅਹੀਂ ਹੋਣਾ ਇਹ ਚੋਨੇ ਆ ਵੀ ਜਿੰਨਾ ਨੂੰ ਲੋੜ ਆ ਮੇਰੇ ਵੀਰਿਆ ਨਰਾਇਓ ਨਾਲੋਂ ਤਾਂ ਕੋਣ ਜਿਹਦੇ ਦਾਜ ਡਬਲ ਡਬਲ ਗਿਆ ਹਾਂਜੀ ਦੋ ਗੱਟੀਆਂ ਗਈਆਂ ਮੇਰੀ ਬੇਟੀ ਦੀਆਂ ਦਾਦੀਆਂ ਲੋਕੀ ਕੋਠੇ ਚ ਚੜਚੜੀ ਹੁੰਦੇ ਵੀ ਨਾ ਤਾਂ ਆ ਜਾ ਆ ਗਿਆ ਪੁੱਛੋ ਤੁਸੀਂ ਹਾਂਜੀ ਬਹੁਤ ਪੁੱਛਿਆ ਮੈਂ ਤੇਰੇ ਤੋਂ ਬਹੁਤ ਪੁੱਛਿਆ ਐ ਜੀ ਹੋਰ ਜਿਹੜਾ ਇਹ ਉਸ ਪ੍ਰਾਤਵਾ ਦੀ ਜੇਹਰ ਹੈ ਜਿਨੇ ਸਾਨੂੰ ਸੰਗਤ ਦਿੱਤੀ ਆ ਔਰ ਖਾਸ ਕਰਕੇ ਦਾਨੀ ਭਰਾਵਾਂ ਦਾ ਬੜਾ ਰੋਲ ਹੈ ਜਿਨ੍ਹਾਂ ਨੇ ਇੰਨਾ ਪਿਆਰ ਨੂੰ ਸਰਾਇਆ ਔਰ ਪਿਆਰ ਦੇ ਵਿੱਚ ਇੰਨੀ ਇੱਕ ਤੂਫ ਦੇ ਉੱਤੇ ਇਕੱਠੇ ਹੋ ਗਏ ਔਰ ਇੰਨਾ ਦਾਨਪੁਨ ਕਰਕੇ ਧੀ ਦੇ ਆਨੰਦ ਕਾਜ ਦੀਪ ਦੇ ਚੜ ਰਹੇ ਨੇ ਮੈਂ ਇਹਨਾਂ ਦਾ ਜਿਹਨੀ ਰਹਿਾਂਗਾ ساری ਉਮਰ ਵਾਸਤੇ ਔਰ ਦਾਨੀ ਸੱਚਾ ਕਿ ਫੀਲ ਹੈ ਕਿ ਜਿਹੜਾ ਦਾਨ ਆ ਔਰ ਬੰਦ ਕੀਤਾ ਜਾਵੇ ਕਿਉਂਕਿ ਧੀ ਕੋਲ ਜਿੰਨਾ ਵੀ ਸਮਾਨ ਸੀਗਾ ਉਹ ਲੋੜ ਤੋਂ ਵੱਧ ਹੋ ਚੁੱਕਾ ਤੇ ਇਹਨਾਂ ਦੇ ਘਰ ਬਣਾਉਣ ਤੋਂ ਤੱਕ ਵੀ ਜਿਹੜੀ ਆ ਉਹ ਲੋਕਾਂ ਦੀ ਸੇਵਾ ਲੈ ਜੀ ਆ ਅਸੀਂ ਬੜੇ ਖੁਸ਼ ਆ ਕਿ ਜਿਹੜੀਆਂ ਪਹਿਲਾਂ ਦੇ ਮੂੰਹ ਦੇ ਉੱਤੇ ਮਜੂਸੀ ਸੀਗੀ ਅੱਜ ਉਹਨਾਂ ਦੇ ਚਿਹਰੇ ਤੇ ਰੌਣਕ ਵੇਖ ਕੇ ਅਸੀਂ ਵੀ ਕਹਿੰਦੇ ਸਾਡੀ ਸਾਲਾਂ ਦੀ ਤਰਾਨਾ ਕਲੀ ਉਤਰ ਗਈ ਮਾਮੇ ਦੇ ਰੋਣ ਮਾਨ ਦੇ ਇਹਦੇ ਵਿੱਚ ਅਸੀਂ ਜੀ ਇੱਕ ਪੇਂਸ ਦਾ ਰੋੜੀ ਲਾ ਲੋ ਲੜਕੀ ਦਾ ਭਰਾ ਹੈਗਾ ਨਾ ਕੋਈ ਲੜਕੀ ਦਾ ਚਾਚਾ ਨਾ ਕੋਈ ਪਟਾਇਆ ਨਾ ਕੋ ਮਾਮਾ ਤੇ ਆਪਾਂ ਪਿਰਨ ਦੇ ਤੌਰ ਤੇ ਕੰਮ ਕਰਦੇ ਇਹ ਦੋਨੋਂ ਚੀਜ਼ ਬਹੁਤ ਬੜੇ ਮਾਸਰੇ ਬਹੁਤ ਹੀ ਸਿੰਪਲ ਦੇ ਸਿਧਾਰਨ ਨੇ ਜਿਹੜੇ ਕਿ ਦੁਨੀਆ ਵਿੱਚ ਕਦੀ ਵਿਚਰੇ ਹੀ ਨਹੀਂ ਹੈਗੇ ਆ ਲੋਕਾਂ ਕਰੇ ਲੋਕਾਂ ਕੰਮ ਕਰਕੇ ਤੇ ਆਪਣਾ ਗੁਜ਼ਾਰਾ ਕਰਦੇ ਨੇ ਲੇਕਿਨ ਉਹਨਾਂ ਦੀ ਉਸ ਦਿਨ ਮਜਬੂਰੀ ਦੇਖ ਕੇ ਤੇ ਸਾਡੇ ਕੋ ਰਿਆ ਨਹੀਂ ਗਿਆ ਅੱਜ ਪੱਤਰਕਾਰ ਭਰਾਵਾਂ ਦੇ ਆਪਣੀ ਜੇਬ ਵਿੱਚੋਂ ਜਿਹੜਾ ਉਹ ਬੇਟੀ ਨੂੰ ਸ਼ਗਨ ਪਾ ਕੇ ਇੱਕ ਬਹੁਤ ਸੋਹਣਾ ਇੱਕ ਨਵਾਂ ਤੇ ਨਿਲਿਕਲੀ ਜਿਹੜੀ ਆ ਛੇੜ ਛੇੜੀ ਆ ਜਿਹਦੇ ਨਾਲ ਕਿ ਹੋਇਆ ਕਿ ਉਹਨਾਂ ਜਿਹੜਾ মিডিਆ ਆਗੇ ਆ ਉਹਨਾਂ ਅੰਦਰ ਵੀ ਦੇ ਲਿਆ ਜਿਨ੍ਹਾਂ ਨੇ ਆਪਣਾ ਆਜ਼ਮਤ ਜੇਬ ਦੇ ਵਿੱਚੋਂ ਪੈਸੇ ਵਿੱਚੋਂ ਉਹ ਬੜੀ ਨੂੰ ਸ਼ਗਨ ਦੇ ਕੇ ਆਪਣਾ ਜਿਹੜਾ ਦੁੱਖ ਆ ਉਹ ਤਰਵਾ ਲਿਆ। ਕੋਈ ਵੀ ਕੋਈ ਕਮੀ ਨਹੀਂ ਤੁਹਾਡੇ ਸਾਹਮਣੇ ਆ ਆ ਦੇਖੋ ਕਿੰਨਾ ਸੁਣਾ ਜਿਹੜਾ ਆਨੰਦ ਕਾਰਜ ਆ ਉਹ ਨੇਪਰੇ ਚੜ੍ਹਦੇ। ਜਦੋਂ ਤੁਹਾਡੇ ਚੈਨਲਾਂਾਂ ਦੇ ਜ਼ਰੀਏ ਜਦੋਂ মিডিਆ ਦੇ ਜ਼ਰੀਏ ਸਾਡੇ ਤੱਕ ਖਬਰ ਪਹੁੰਚੀ ਉਸੇ ਵੇਲੇ ਹੀ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜੋ ਅੰਮ੍ਰਿਤਸਰ ਤੋਂ ਤੀਸਰੀ ਵਾਰ ਚੋਣੇ ਗਏ ਨੇ ਉਹਨਾਂ ਆਪਣੀ ਜ਼ਿੰਮੇਵਾਰੀ ਸਮਝਦੇ ਆ ਉਸੇ ਵੇਲੇ ਹੀ ਸਾਨੂੰ ਆਪਣੀ ਟੀਮ ਨੂੰ ਸਾਰਿਆਂ ਨੂੰ ਭੇਜਤਾ ਤੇ ਪਰਿਵਾਰ ਦੇ ਕੋਲ ਪਹੁੰਚੋ ਜਿਸ ਵੀ ਚੀਜ਼ ਦੀ ਜ਼ਰੂਰਤ ਆ ਪੂਰੀ ਕਰੋ। ਔਰ ਅੱਜ ਅਸੀਂ ਆਏ ਆ ਤੁਹਾਡੇ ذریعے ਆ ਵੇਖੋ ਤੁਸੀਂ ਅੱਜ ਮਾਹੌਲ ਤੁਸੀਂ ਦੇਖ ਲਿਆ ਕਿਦਾਂ ਦਾ ਵਾ ਇੱਕ ਧੀ ਦਾ ਵਿਆਹ ਹੋ ਗਿਆ ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ ਔਰ ਇਹ ਸਾਰੇ ਹੀ ਜਾਨੀ ਸੱਜਣਾ ਨੇ ਔਰ ਮੀਡੀਆ ਨੇ ਸਾਰੇ ਇਹ ਸਾਡੇ ਹੋਰ ਸਮਾਜ ਦੇ ਵੀ ਵੀਰਾਂ ਨੇ ਰਲ ਕੇ ਜਿਹੜਾ ਇਹ ਇਲਾਕਾ ਜੋ ਕੋ ਪ੍ਰਾਲਾ ਕੀਤਾ ਔਰ ਤੁਹਾਡੇ ذریعے ਮੈਂ ਬੇਨਤੀ ਕਰਨਾ ਚਾਹਾਂਗਾ ਕਿ ਕਿਤੇ ਵੀ ਇਹੋ ਜੀ ਕੋਈ ਕੁਝ ਘਰ ਹੁੰਦੇ ਆ ਜਿੱਥੋਂ ਤੱਕ ਅਸੀਂ ਨਹੀਂ ਪਹੁੰਚ ਪਾਉਂਦੇ ਤੇ ਤੁਹਾਡੇ ਜਰੀਏ ਅਸੀਂ ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਕਿਸੇ ਤਰ੍ਹਾਂ ਦੀ ਕਿਤੇ ਜ਼ਰੂਰਤ ਹੋਵੇ ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ ਤੁਸੀਂ ਸਾਡੇ ਭਰਾ ਜੇ ਪਰ ਇੱਕ ਜਿੱਥੇ ਸਰਕਾਰ ਤੋਂ ਜ਼ਿਆਦਾ ਅਹਿਮ ਰੋਲ ਮੀਡੀਆ ਦਾ ਵਾ ਕਿਉਂਕਿ ਇਹ ਸੋਸ਼ਲ ਮੀਡੀਆ ਦਾ ਜੋਗਿਆ ਤੁਹਾਡੇ ਜਰੀਏ ਜਦੋਂ ਖਬਰਾਂ ਲੋਕਾਂ ਤੱਕ ਪਹੁੰਚਦੀਆਂ ਤੇ ਲੋਕ ਅਵੇਅਰ ਹੋ ਜਾਂਦੇ ਦਾਨੀ ਸੱਜਣ ਖਲੋ ਜਾਂਦੇ ਆ ਤੇ ਅੱਜ ਤੁਸੀਂ ਜ਼ਿਆਦਾ ਵਧਾਈ ਦੇ ਪਾਤਰ ਦੇ ਆ ਜਿਹੋ ਜਿਹਾ ਹੋ ਰਿਹਾ ਜੋ ਜਿਹੜਾ ਪਹਿਲਾਂ ਤੇ ਅੰਦੇ ਟੈਂਟ ਨਹੀਂ ਆ ਹਲਵਾਈ ਨਹੀਂ ਸੀ ਅੱਜ ਜਿਸ ਤਰ੍ਹਾਂ ਹੋਇਆ ਹੁਣ ਤੁਹਾਡੇ ਸਾਹਮਣੇ ਪੈਲਸ ਵੀ ਹੋ ਗਿਆ ਲੋਹਾਈ ਵੀ ਹਰ ਚੀਜ਼ ਆ ਸਾਰਾ ਖੁਸ਼ੀ ਦਾ ਮਾਹੌਲ ਆ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਔਰ ਅੱਗੋਂ ਵੀ ਇਤਿਹਾਣੀ ਦਾ ਸਾਡੇ ਹਲਕਾ ਜੰਡਿਆਰਾ ਗੁਰੂ ਚ ਵਿਆਹ ਆ ਉੱਥੋਂ ਦੇ ਵ代ਕ ਦਾ ਫੋਨ ਆ ਗਿਆ ਡੈਨੀ ਬਨਾਲਾ ਜੀ ਦਾ ਕਿ ਮੈਂ ਕਿਤੇ ਵੀ ਪਰਿਵਾਰ ਨੂੰ ਲੋੜਿਆ ਉੱਥੇ ਵੀ ਅੱਗੇ ਵੀ ਤੇ ਮੈਂ ਧੀ ਦੇ ਨਾਲ ਖੜੇ ਆ ਤੇ ਸਾਰਿਆਂ ਨੂੰ ਸਾਨੂੰ ਪਾਰਟੀ ਬਜੀ ਤੋਂ ਇੱਕ ਦੂਜੇ ਦੇ ਨਾਲ ਖੜੇ ਹੋਣਾ ਚਾਹੀਦਾ ਅੱਜ ਇਹ ਸਾਰਿਆਂ ਨੇ ਆਪਾਂ ਰਲ ਕੇ ਜਿਹੜਾ ਇੱਕ ਕੰਮ ਕੀਤਾ ਵਾ ਔਰ ਕੋ ਨੂੰ ਸਾਰਿਆਂ ਨੂੰ ਵਧਾਈ ਕਿਉਂਕਿ ਮੈਨੋਂ ਨੇ ਮੈਂ ਤੁਹਾਨੂੰ ਵਧਾਈ ਦੇਣਾ ਤੁਹਾਡਾ ਮੀਡੀਆ ਦਾ ਹਰ ਰੋਲ ਸੀ ਕਹੇ ਦੇ ਵਿੱਚ ਤੇ ਸੱਚੇ ਪਾਸ਼ਾ ਤੁਹਾਡੇ ਚੈਨਲਾਂ ਨੂੰ ਇਦਾਂ ਅਸੀਂ ਤਰੱਕੀਆਂ 'ਚ ਲੈ ਕੇ ਜਾਵੇਂ ਤੇ ਤੁਸੀਂ ਇਦਾਂ ਦੇ ਉਪਰਾਲੇ ਕਰਦੇ ਰਹੋ ਮੇਰੇ ਲਾਗੇ ਸ਼ਾਦੀ ਸਰਦਾਰ ਬਲਵਿੰਦਰ ਸਿੰਘ ਉਹਨਾਂ ਦੀ ਮਿਸੇ ਦਾ ਨਾਮ ਕਲਵੰਤ ਕੋਰ ਉਹਨਾਂ ਦੀ ਬੇਟੀ ਦਾ ਨਾਮ ਜੋਤੀ ਠੀਕ ਹੈ ਜੀ ਅੱਜ ਤੋਂ ਪੰਜ 6 ਦਿਨ ਪਹਿਲਾਂ ਉਹਨਾਂ ਨੇ ਮੇਰੇ ਕੋਲ ਆਏ ਕਹਿੰਦੇ ਆਪਾਂ ਹਾਂ ਜੀ ਉਹ ਤੋਂ ਉਹਨਾਂ ਦੀ ਬੇਟੀ ਜੋਤੀ ਦੀ ਉਹ ਮੇਰੇ ਕੋਲ ਆਏ ਕਹਿੰਦੇ ਸਾਡੀ ਬੇਟੀ ਦੀ ਸ਼ਾਦੀ ਆ ਤੁਹਾਡੇ ਕੋਲ ਕੁਝ ਨਹੀਂ ਹੈਗਾ ਫਿਰ ਆਪਾਂ ਗੁਰਦਵਾਰੇ ਗਰੰਟੀ ਪਾਪਾ ਬਲਵਿੰਦਰ ਸਿੰਘ ਉਹਨਾਂ ਕੋਲ ਗਏ ਉਹਨਾਂ ਨੇ ਫੇਰਿਆਂ ਦਾ ਕਰਤਾ ਮੈਨੂੰ ਮੈਂ ਕਿਹਾ ਫਿਰ ਮੇਰੀ ਕਮਿਸੀ ਨੇ ਪੁੱਛਿਆ ਉਹਨਾਂ ਨੂੰ ਟੜੇ ਕੋਲ અમાਲਾ ਛੂਟ ਹੈਗਾ ਵਾ ਕਿਤੇ ਨਹੀਂ ਉਹ ਸੇਵਾ ਅਸੀਂ ਲਈ ਮੈਂ ਵੱਡਾ ਭਰਾ ਬਣ ਕੇ ਉਹ ਸੇਵਾ ਸਟੂਡਿਓ ਲੈ ਕੇ ਦਿੱਤਾ ਲਾਵਾਂ ਵਾਲਾ ਨੂੰ ਠੀਕ ਆ ਤੇ ਫਿਰ ਆਪਾਂ মিডিਆ ਦੇ ਰਾਈ ਤਪੀਲ ਕੀਤੀ ਐਨਆਰਆਈ ਵੀਰਾਂ ਨੂੰ ਕੁਛ ਤੇ ਐਨਆਰਆਈ ਵੀਰ ਇੱਥੇ ਵੀ ਆਏ ਪਹੁੰਚੇ ਆ ਉਹਨਾਂ ਦਾ ਧੰਨਵਾਦ ਕਰਦੇ ਪਤਾ ਨਹੀਂ ਲੱਗਾ ਇੰਨਾ ਵੀ ਐਨਆਰਆਈ ਵੀਰਾਂ ਨੇ ਸਾਰੇ ਪੈਸੇ ਦੀ ਵੀ ਜ਼ਿੰਮੇਵਾਰੀ ਚੁੱਕ ਲਈ ਖਾਣੇ ਦੀ ਵੀ ਚੁੱਕ ਲਈ ਅੱਜ ਗੁਰੂ ਰਾਮਦਾਸ ਦੀ ਕਿਰਪਾ ਨਾਲ ਕੇ ਚੀਜ਼ ਦੀ ਕਮੀ ਨਹੀਂ ਚਰਦੀਕਲਾ ਟਾਈਮ ਟੀਵੀ ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ